ਕਿ ਨਾ ਰੁਜ਼ਗਾਰ ਨਾ ਚੰਗੀ ਕਿਸਮਤ, ਸਾਡਾ ਹਰ ਹਾਕਮ ਜਨਤਾ ਨੂੰ ਭੁਲਾ ਦਿੰਦਾ ਏ। ਅਚਨਚੇਤ ਜਦ ਵੀ ਤੂਫਾਨ ਝੱਖੜ ਆਉਂਦਾ ਏ, ਅਚਨਚੇਤ ਜਦ ਵੀ ਤੂਫਾਨ ਝੱਖੜ ਆਉਂਦਾ ਏ, ਰੁੱਖ ਗਿਰਾ ਦਿੰਦਾ ਏ, ਬੰਦੇ ਹਿਲਾ ਦਿੰਦਾ ਏ, ਬੰਦੇ ਹਿਲਾ ਦਿੰਦਾ ਏ। ਸਾਡਾ ਹਰ ਇੱਕ ਹਾਕਮ ਆਮ ਜਨਤਾ ਨੂੰ ਭੁਲਾ ਦਿੰਦਾ ਏ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਉਮੀਦ ਤਾਂ ਨਹੀਂ ਸੀ ਕਿ ਅੱਜ ਹਨੇਰੀ ਝੱਖੜ ਚੁੱਲ੍ਹੇ ਤੇ live ਕਰਾਂਗੇ, ਲੇਕਿਨ ਹਨੇਰੀ ਇੱਕਦਮ ਹੀ ਤੇਜ਼ ਇੰਨੀ ਚੱਲੀ ਕਿ ਤੂਫਾਨ ਵਰਗੀ ਸਥਿਤੀ ਬਣ ਗਈ। ਕਈ ਥਾਵਾਂ ਤੇ ਲੋਕਾਂ ਦੀਆਂ ਬਾਹਰ ਜਿਹੜੀਆਂ ਫਲੈਕਸਾਂ ਲੱਗੀਆਂ ਦੁਕਾਨਾਂ ਤੇ, ਉਹ ਡਿੱਗ ਗਈਆਂ। ਕਈ ਥਾਵਾਂ ਤੋਂ ਫੋਨ ਆ ਰਹੇ ਆ, ਬੰਗਿਆਂ ਵਾਲੀ ਸਾਈਡ ਤੋਂ ਕਹਿੰਦੇ ਕਿ ਰੁੱਖ ਡਿੱਗ ਗਏ। ਅਜੀਤ ਅਖਬਾਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਨੂਰਪੁਰ ਹੋਣਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਇੱਧਰ ਬੰਗਿਆਂ ਵਾਲੀ ਸਾਈਡ ਤਾਂ ਕਈ ਥਾਵਾਂ ਤੇ ਦਰਖਤ ਡਿੱਗ ਗਏ ਨੇ। ਔਰ ਇੰਨੀ ਮਿੱਟੀ ਇਸ ਟਾਈਮ ਬਾਰਿਸ਼ ਤੋਂ ਪਹਿਲਾਂ ਜਿਹੜੀ ਉੱਡੀ ਆ ਕਿ ਇੰਨੀ ਮਿੱਟੀ ਤਾਂ ਪੰਜਾਬ ਦੇ ਲੀਡਰਾਂ ਦੇ ਬਰਾਬਰ ਹੀ, ਮਤਲਬ ਜਿੰਨੀ ਮਿੱਟੀ ਪੰਜਾਬ ਦੇ ਲੀਡਰਾਂ ਨੇ ਪੰਜਾਬ ਦੀ ਉਡਾਤੀ, ਉਹਦੇ ਬਰਾਬਰ ਹੀ ਕਿ ਮਿੱਟੀ ਦੀ ਕਹਿੰਦੇ ਰਫ਼ਤਾਰ ਬਹੁਤ ਤੇਜ਼ ਸੀ ਜਿਹੜੀ ਉੱਡੀ ਆ। ਹੁਣ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਣਮਣ ਕਿਣਮਣ ਸ਼ੁਰੂ ਹੋ ਗਈ ਹੈ ਤੇ ਇਸ ਤੋਂ ਪਹਿਲਾਂ ਬਹੁਤ ਜ਼ਿਆਦਾ ਰਫ਼ਤਾਰ ਵਿੱਚ ਤੂਫਾਨ ਸੀ, ਹਵਾਵਾਂ ਬਹੁਤ ਤੇਜ਼ ਸਨ। ਆ ਸਕੂਲ ਦੇ ਮੂਹਰਿਓਂ ਲੰਘਦੇ ਪਏ ਆ, ਸਵੇਰੇ ਇੱਥੇ ਬੜਾ ਤਕੜਾ ਕਲੇਸ਼ ਪੈ ਗਿਆ। ਇੱਕ ਮਾਸਟਰ ਜਿਹਨੇ 20-25 ਬੱਚਿਆਂ ਦੇ ਚਾਂਟੇ ਮਾਰੇ, ਸਿਰਫ ਉਹਨਾਂ ਨੇ ਦੱਸਿਆ ਜਾ ਰਿਹਾ ਕਿ ਗੁੱਡ ਆਫਟਰਨੂਨ ਨਹੀਂ ਕਿਹਾ। ਉਹ ਕੇਸ 'ਚ ਅਸੀਂ ਤਕਰੀਬਨ 1.5-2 ਘੰਟੇ ਇੱਥੇ ਰਹੇ ਹਾਂ। ਫਿਰ ਦੁਪਹਿਰੇ ਵੀ ਮੈਂ ਬੱਚਿਆਂ ਨੂੰ ਮਿਲ ਕੇ ਆਇਆ, ਜੋ ਆਪਣੇ ਵੱਲੋਂ ਸੇਵਾ ਕਰ ਸਕਦੇ ਸੀ ਕਰਕੇ ਆਇਆ। ਇਹ ਗੱਲ ਮੈਂ ਤਾਂ ਆਖ ਰਿਹਾ ਕਿਉਂਕਿ ਇੱਕ ਬੰਦਾ, ਪਤਾ ਨਹੀਂ ਬੰਦਾ ਕਿ ਕੀ ਆ ਉਹ ਕਮੈਂਟ ਕਰ ਰਿਹਾ ਸੀ, ਕਹਿੰਦਾ ਕਿ ਬਾਅਦ ਚ ਪੱਤਰਕਾਰ ਵੀ ਬਦਲ ਜਾਂਦੇ। ਭਾਈ, ਅਸੀਂ 6 ਸਾਲਾਂ 'ਚ ਨਹੀਂ ਬਦਲੇ, ਸਾਡੇ ਪੁਰਖ 60 ਸਾਲਾਂ 'ਚ ਨਹੀਂ ਬਦਲੇ, ਸਾਡੇ ਵੱਡੇ ਵਡੇਰੇ 600 ਸਾਲਾਂ 'ਚ ਨਹੀਂ ਬਦਲੇ, ਤੇ ਅਸੀਂ ਕਿਵੇਂ ਬਦਲ ਜਾਂਗੇ? ਪੰਜਾਬੀ ਹਾਂ ਔਰ ਗੁਰੂ ਨੂੰ ਮੰਨਣ ਵਾਲੇ ਆ, ਅਸੀਂ ਨਹੀਂ ਬਦਲਦੇ। ਆਓ, ਬਿਜਲੀ ਕੜਕਦੀ ਹੈ, ਬੱਦਲ ਗਰਜਦਾ ਹੈ, ਬੱਦਲ ਵਰਦਾ ਵੀ ਪਿਆ। ਉਹੀ ਬੱਦਲ ਸਾਨੂੰ ਚੰਗੇ ਲੱਗਦੇ ਜਿਹੜੇ ਵਰਦੇ ਆ। ਗਰਜਣ ਵਾਲੇ ਤਾਂ ਬਥੇਰੇ ਗਰਜ ਹਟੇ, ਕਦੇ ਡਰੇ ਨਹੀਂ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਕਈ ਵੇਲੇ ਕਮੈਂਟ ਕਰਨਾ ਬੜਾ ਸੁਖਾਲਾ ਹੁੰਦਾ, ਪਰ ਮੌਕੇ ਤੇ ਖੜਨਾ ਬਹੁਤ ਔਖਾ ਹੁੰਦਾ। ਕਾਰਨ ਇਹ ਹੈ ਕਿ ਮੈਂ ਜਦ ਮੌਕੇ ਤੇ ਹੁੰਨਾ, ਤੁਹਾਨੂੰ ਸਕਰੀਨ 'ਚ ਸਾਰੀਆਂ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਕਿ ਕੋਈ ਮੇਰਾ ਹੱਥ ਫੜਦਾ ਹੁੰਦਾ, ਕੋਈ ਕੰਨ 'ਚ ਆ ਕੇ ਕਹਿੰਦਾ ਹੁੰਦਾ ਕਿ ਆ ਫੋਨ ਤੇ ਗੱਲ ਕਰ ਲਾ, ਫੋਨ ਵੱਜਦਾ ਹੁੰਦਾ। ਬਹੁਤ ਲੋਕਾਂ ਨਾਲ ਮੂੰਹ ਦੀ ਵਿਗਾੜਨੀ ਪੈਂਦੀ ਹੈ। ਹਾਲਾਂਕਿ ਕਈ ਵਾਰੇ ਮੈਨੂੰ ਵਿਜੇ ਕਹਿੰਦਾ, ਭਾਜੀ ਮੂੰਹ ਦੀ ਕਾਹਨੂੰ ਵਿਗਾੜਨੀ ਹੈ, ਪਰ ਮੂੰਹ ਦੀ ਵਿਗਾੜਨੀ ਪੈਂਦੀ ਜਦ ਸੱਚ ਬੋਲਣਾ ਹੋਵੇ। ਪਤਾ ਨਹੀਂ ਕਿੰਨਿਆਂ ਨਾਲ ਇਸ ਕਰਕੇ ਵਿਗੜੀ ਕਿ ਯਾਰ ਸਾਨੂੰ ਜਾਣਦਾ ਸੀ, ਤੂੰ ਸਾਥ ਦੂਜਿਆਂ ਦਾ ਦੇ ਦਿੱਤਾ। ਸੱਚ ਨਾਲ ਖੜਨਾ ਪੈਂਦਾ, ਸੱਚ ਨਾਲ ਖੜਦੇ ਹੋ ਤਾਂ ਮੂੰਹ ਦੀ ਵਿਗੜ ਜਾਂਦੀ ਹੈ। ਪਰ ਮਾਪਿਓ ਨੇ ਪਹਿਚਾਨ ਕਰਾਈ ਹੈ, ਪਰਿਭਾਸ਼ਾ ਸਮਝਾਈ ਹੈ ਕਿ ਸੱਚ ਅਤੇ ਝੂਠ ਚੋਂ ਹਮੇਸ਼ਾ ਸੱਚ ਨੂੰ ਚੁਣਨਾ। ਔਰ ਪਤਾ ਨਹੀਂ ਕਿੱਥੋਂ ਕਿੱਥੋਂ ਸਿਫਾਰਸ਼ ਆ ਜਾਂਦੀਆਂ ਜਦੋਂ ਖਬਰ ਪਾਈ ਦੀ ਹੈ, ਪਰ ਕਦੇ ਵੀ ਝੂਠੇ ਬੰਦੇ ਦਾ ਸਾਥ ਨਹੀਂ ਦਿੱਤਾ। ਆ ਦੇਖੋ ਬਿਜਲੀ ਦਿਖਾਓ ਨਾਲ ਦੀ ਨਾਲ ਵਿੱਚ ਗਰਜਦੀ ਪਈ ਹੈ। ਰੁੱਖ ਜਿਹੜੇ ਤਾਂ ਥੱਲਿਓਂ ਪੱਕੇ ਨੇ ਉਹੀ ਰਹਿਣਗੇ ਖੜੇ, ਬਾਕੀ ਜਿਹੜੇ ਖੋਖਲੇ ਨੇ, ਜਿਹੜੇ ਉਮਰ ਹੰਢਾ ਚੁੱਕੇ ਨੇ, ਹੁਣ ਖਤਰਾ ਹੈ ਕਿ ਉਹ ਡਿੱਗਣਗੇ। ਸੋ ਬਚਦੇ ਬਚਾਉਂਦੇ ਛੇਤੀ ਛੇਤੀ ਆ ਥਾਣੇ ਦੇ ਮੂਹਰੇ ਆ ਬੈਰੀਗੇਡ ਵੀ ਡਿੱਗ ਗਿਆ, ਇੰਨੀ ਤੇਜ਼ ਹਵਾ ਆਈ ਹੈ। ਸੋ ਆਹ ਨਹੀਂ ਬੰਦ ਹੁੰਦੇ ਬਈ ਟਿੱਪਰ, ਹਨੇਰੀ ਹੋ ਜਵੇ, ਤੂਫਾਨ ਹੋ ਜਵੇ, ਇਹ ਚੱਲਦੇ ਰਹਿੰਦੇ ਆ। ਬਾਕੀ ਅੱਜ ਇੱਥੇ ਇੱਕ ਕਾਂਗਰਸ ਦੀ ਰੈਲੀ ਵੀ ਹੋਈ ਆ, ਰਾਜਾ ਵੜਿੰਗ ਵੀ ਆਏ ਆ, ਉਹਨਾਂ ਨਾਲ ਵੀ ਦੋ ਚਾਰ ਸਵਾਲ ਲਏ ਆ, ਉਹ ਮੈਂ ਸਾਂਝੇ ਕਰ ਦੂੰਗਾ। ਇੱਕ ਗੱਲ ਮੈਨੂੰ ਰਾਜਾ ਵੜਿੰਗ ਉਹਨਾਂ ਦੀ ਚੰਗੀ ਲੱਗੀ ਆ ਕਿ ਆਕਾਸ਼ਦੀਪ ਜੋ ਸਾਡਾ ਅਗਨੀਵੀਰ ਸ਼ਹੀਦ ਹੈ, ਮੈਂ ਉਹਨੂੰ ਸ਼ਹੀਦ ਮੰਨਦਾ, ਜਿਹੜਾ ਦੇਸ਼ ਦੇ ਬਾਰਡਰ ਤੇ ਖੜਾ ਸੀ ਔਰ ਇਹਦੇ ਮੱਥੇ ਤੇ ਗੋਲੀ ਵੱਜੀ, ਉਹ ਸ਼ਹੀਦ ਹੋਇਆ। ਇਸ ਪਰਿਵਾਰ ਨਾਲ ਮੇਰੀ ਹਮਦਰਦੀ ਹੈ। ਉਹਦੇ ਪਰਿਵਾਰ ਦੇ ਮੈਂਬਰ ਵੀ ਮੈਨੂੰ ਮਿਲੇ ਆ। ਪੁਲਿਸ ਡਿਪਾਰਟਮੈਂਟ 'ਚ ਇੱਕ ਸਾਡਾ ਵੀਰ ਕੰਮ ਕਰਦਾ, ਉਹਦਾ ਰਿਸ਼ਤੇਦਾਰ ਹੈ, ਬਹੁਤ ਗਮ ਦੇ ਹਾਲਾਤਾਂ 'ਚ ਸੀ ਉਹ, ਦੁਖਦ ਸੀ ਉਹਦਾ ਮਨ ਬਹੁਤ ਦੁੱਖ ਤਕਲੀਫ 'ਚ ਸੀ। ਔਰ ਸਾਡੇ ਚਹੇਤੇ ਸੀਐਮ ਸਾਹਿਬ, ਉਹਨਾਂ ਵੱਲੋਂ ਇੱਕ ਪੋਸਟ ਵੀ ਨਹੀਂ ਪਾਈ ਗਈ। ਸਾਡੀ ਜਿਹੜੀ ਸਰਕਾਰ ਹੈ ਉਹਦੇ ਵੱਲੋਂ ਕੋਈ ਚੰਗਾ ਰਵੱਈਆ ਸਾਹਮਣੇ ਨਹੀਂ ਆਇਆ। ਸਿਰਫ ਕੁਲਤਾਰ ਸਿੰਘ ਸੰਧਵਾਂ ਗਏ ਸੀ, ਉਹ ਵੀ ਇੱਕ ਪਰਿਵਾਰਕ ਮੈਂਬਰ ਵਜੋਂ ਉੱਥੇ ਗਏ ਸੀਗੇ। ਸੋ ਅਗਨੀਵੀਰ ਜਿਹੜਾ ਸਾਡਾ ਸ਼ਹੀਦ ਆਕਾਸ਼ਦੀਪ, ਉਹਦੇ ਲਈ ਕੋਈ ਪੋਸਟ ਨਹੀਂ, ਤੇ ਜਿਹੜੇ ਸ਼ਰਾਬ ਪੀ ਕੇ ਮਰ ਗਏ, ਹਾਲਾਂਕਿ ਦੁੱਖ ਉਹਨਾਂ ਦਾ ਵੀ ਓਨਾ ਹੀ ਹੈ। ਦੁੱਖ ਜਿਹੜੇ ਪਰਿਵਾਰਾਂ ਦੇ ਜੀ ਚਲੇ ਗਏ, ਦੁੱਖ ਹੈ, ਉਹਦੇ ਲਈ ਪੋਸਟ ਵੀ ਹੈ, ਉਹਦੇ ਲਈ ਨੌਕਰੀ ਵੀ ਹੈ, ਉਹਦੇ ਲਈ 10 ਲੱਖ ਦਾ ਫੰਡ ਵੀ ਹੈ। ਪਰ ਜੋ ਸਾਡਾ ਆਕਾਸ਼ਦੀਪ 20 ਸਾਲਾਂ ਦਾ ਸ਼ਹੀਦ ਹੋ ਗਿਆ ਦੇਸ਼ ਦੇ ਬਾਰਡਰ ਤੇ, ਉਹਦੇ ਬਾਰੇ ਗੱਲ ਵੀ ਨਹੀਂ ਕੀਤੀ ਜਾ ਰਹੀ। ਇਸ ਚੀਜ਼ ਦੀ ਤਕਲੀਫ ਹੈ। ਸਬਜ਼ੀਆਂ ਵਾਲੇ ਹੁਣ ਦਿਖਾ, ਪਾਣੀ ਹੋਣ ਕਰਕੇ ਬੋਰੀਆਂ ਰੱਖ ਰੱਖ ਕੇ ਚੱਲਿਆ ਜੀ। ਆ ਮੇਰੇ ਖਿਆਲ ਮੈਂ ਪਹਿਲੀ ਵਾਰ ਰੇਹੜੀਆਂ ਦੇਖ ਰਿਹਾ ਕਿ ਅੱਜ ਲੈ ਜਗਨੇ ਦੀ ਫਿਰ ਵੀ ਭਰੀ ਪਈ ਆ। ਸੋ ਰੇਹੜੀ ਡਿਪਾਰਟਮੈਂਟ ਇਹ ਚੱਲਦਾ ਰਹਿੰਦਾ, ਔਰ ਨਾਲ ਦੀ ਨਾਲ ਫੇਸਬੁੱਕ, WhatsApp university ਵਾਲੇ ਉਹਨਾਂ ਦਾ ਕੰਮ ਵੀ ਚੱਲਦਾ ਰਹਿੰਦਾ। ਐਂਡ ਦੋਸਤੋ, ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਅੱਜ ਇੱਕ ਮੈਂ ਸਿੱਖੀ ਆ, ਕਹਿੰਦੇ ਕਿ ਸਭ ਤੋਂ ਮਾੜਾ ਹੁੰਦਾ ਉਮੀਦ ਦਾ ਮਰ ਜਾਣਾ, ਲੇਕਿਨ ਉਸ ਤੋਂ ਵੀ ਮਾੜਾ ਹੁੰਦਾ, ਸਾਥੀਓ ਗੱਲ ਨੂੰ ਧਿਆਨ ਦਿਓ, ਸਭ ਤੋਂ ਮਾੜਾ ਹੁੰਦਾ ਉਮੀਦ ਦਾ ਮਰ ਜਾਣਾ, ਲੇਕਿਨ ਉਸ ਤੋਂ ਵੀ ਮਾੜਾ ਹੁੰਦਾ ਨਜਾਇਜ਼ ਉਮੀਦ ਨੂੰ ਜ਼ਿੰਦਾ ਰੱਖਣਾ। ਨਜਾਇਜ਼ ਉਮੀਦ ਨਹੀਂ ਰੱਖਣੀ ਚਾਹੀਦੀ। ਔਰ ਜਿਹੜਾ ਬੰਦਾ ਜਿਹਨੂੰ ਆਪਣੇ ਆਪ ਤੇ ਭਰੋਸਾ ਹੈ, ਉਹਨੂੰ ਬਹੁਤਿਆਂ ਦੀ ਲੋੜ ਨਹੀਂ ਪੈਂਦੀ, ਹਮਾਇਤ ਦੀ ਲੋੜ ਨਹੀਂ ਪੈਂਦੀ, ਉਹ ਇਕੱਲਾ ਹੀ ਗੱਜਦਾ। ਔਰ ਜਿਹੜਾ ਸੱਚਾ ਹੁੰਦਾ, ਲੋਕ ਆਪ ਉਹਦੇ ਵੱਲ ਆ ਜਾਂਦੇ ਆ, ਲੋਕ ਆਪ ਉਹਨਾਂ ਜੁੜ ਜਾਂਦੇ ਆ। ਸੋ ਸੱਚੇ ਰਹੋ, ਆਪਣੇ ਆਪ ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ। ਮਾਲਕ ਨੇ ਜਿਸ ਕੰਮ ਲਈ ਤੁਹਾਨੂੰ ਭੇਜਿਆ, ਉਹ ਤੁਹਾਡੇ ਤੋਂ ਉਹਨੇ ਕਰਾਈ ਲੈਣਾ। ਆਇਆ ਜੀ Nawanshahr ਕੋਠੀ ਰੋਡ, ਜੋ ਤਕਰੀਬਨ 8:19 ਤੇ ਆਹ ਬਲੈਕ ਆਊਟ ਤੁਹਾਨੂੰ ਨਜ਼ਰ ਆ ਰਿਹਾ ਜੀ। ਇਹ ਗਲਤ ਨਾ ਸਮਝ ਆਈਓ, ਵੈਸੇ ਹੀ ਹਨੇਰਾ ਹੈ ਔਰ ਲੋਕ ਆਪਣੇ ਹੁਣ ਘਰਾਂ ਵੱਲ ਨੂੰ ਜਾ ਰਹੇ ਆ, ਰੇਹੜੀਆਂ ਹੀ ਨਜ਼ਰ ਆ ਰਹੀਆਂ। ਜੇ ਕਹਿ ਲਈਏ ਪੰਜਾਬ ਦੇ ਜਿਹੜੇ ਮੂਲ ਨਿਵਾਸੀ ਆ, ਉਹ ਘੱਟ ਹੁਣ ਸੜਕਾਂ ਤੇ ਨਜ਼ਰ ਆ ਰਹੇ ਆ। ਪ੍ਰਵਾਸੀ ਵੀਰ ਰੇਹੜੀਆਂ ਵਾਲੇ ਇਹੀ ਜ਼ਿਆਦਾ ਨਜ਼ਰ ਆ ਰਹੇ ਨੇ, ਜਾਂ ਜ਼ੋਮੈਟੋ ਵਾਲਾ ਵੀਰ ਗਿਆ, ਜਿਨ੍ਹਾਂ ਨੇ ਵਰਦੇ ਮੀਂਹ 'ਚ ਵੀ ਡਿਊਟੀਆਂ ਨਿਭਾਉਣੀਆਂ, ਡਿਲੀਵਰੀ ਕਰਕੇ ਆਉਣੀ। ਔਰ ਖਾਸ ਕਰਕੇ ਲੋਕ ਮੰਗਵਾਉਂਦੇ ਹੀ ਜਦੋਂ ਮੀਂਹ ਵਰਗਾ ਮਾਹੌਲ ਹੋਵੇ ਜਾਂ ਛੁੱਟੀ ਹੋਵੇ, ਉਦਣ ਲੋਕ ਜ਼ਿਆਦਾ ਆਰਡਰ ਕਰਦੇ ਆ। ਔਰ ਆਹ ਦੇਖੋ ਤਾਂ ਬਾਈ ਕੱਛਾ ਪਾ ਕੇ ਤੁਰਿਆ ਆ ਰੇਹੜੀ ਵਾਲਾ ਬੱਚਾ ਹੈ। ਪਰ ਆਹ ਸਾਡੀ ਗੱਡੀ ਮਾੜੀ ਜਿਹੀ ਖੁੱਲੀ ਰਹਿ ਗਈ, ਕਿਤੇ ਬੈਠੇ ਸੀਗੇ, ਗੱਡੀ ਅੰਦਰ ਸਾਰੀ ਮਿੱਟੀ ਨਾਲ ਭਰ ਗਈ। ਮਿੱਟੀ ਦੀ ਸਪੀਡ ਇੰਨੀ ਤੇਜ਼ ਸੀ। ਇੱਕ ਇਹ ਮਿੱਟੀ, ਇੱਕ ਸਾਡੇ ਲੀਡਰਾਂ ਨੇ ਮਿੱਟੀ ਉਹ ਮਿੱਟੀ ਕੀਤਾ ਪਿਆ। ਅੱਛਾ, ਇੱਕ ਹੋਰ ਮੇਰੇ ਗੱਲ ਜ਼ਿਹਨ ਚ ਆ ਗਈ, ਮੈਂ ਰਾਜਾ ਵੜਿੰਗ ਹੋਣਾਂ ਤੋਂ ਵੀ ਪੁੱਛੀ, ਆਪਣੇ ਰਮਨ ਅਰੋੜਾ ਜੀ, ਰਮਨ ਅਰੋੜਾ ਜੀ ਤਾਂ ਚਲੋ ਕੀ ਕਹਿਣਾ, ਉਹਨਾਂ ਨੂੰ ਹੁਣ ਸਵਾਲ ਨੇ ਇਹ ਕਿ ਜਿਹੜੀ ਇਲੈਕਸ਼ਨ ਹੋ ਰਹੀ ਹੈ ਲੁਧਿਆਣੇ ਦੀ, ਉਹਦੇ ਕਰਕੇ ਬਲੀ ਦਿੱਤੀ ਹੈ, ਕਿਉਂਕਿ ਦੰਦ ਕਥਾਵਾਂ ਨੇ, ਇਹ ਦੰਦ ਕਥਾਵਾਂ ਨੇ, ਕਹਿੰਦੇ ਕਿ ਜਿਹੜਾ ਬੰਦਾ ਜਿਹਨੂੰ ਪਹਿਲਾਂ 14 ਗਨਮੈਨ ਦਿੱਤੇ ਸੀਗੇ, 14 ਗਨਮੈਨ, ਕਿ ਉਹਦੇ ਸਿਰ ਤੋਂ ਜਿਹੜਾ ਹੱਥ ਚੱਕਿਆ ਗਿਆ, ਇਹ ਕੋਈ ਹਿਸਾਬ ਕਿਤਾਬ ਵਿਗੜ ਗਿਆ ਜਾਂ ਪਿੱਛੇ ਹੋਰ ਕਾਰਨ ਹੈ। ਹੁਣ ਰਮਨ ਅਰੋੜਾ, ਜਿਹੜੇ ਰਮਨ ਅਰੋੜਾ ਨੇ, ਉਹ ਹੁਣ ਵਾਪਸ ਲੈ ਲਏ ਜਾਣਗੇ ਜਿਵੇਂ ਵਿਜੇ ਸਿੰਗਲਾ ਨੂੰ ਵਾਪਸ ਲੈ ਲਿਆ ਗਿਆ, ਜਾਂ ਫਿਰ ਉਹ ਵੀ ਹੁਣ ਕਿਸੇ ਹੋਰ ਵੱਡੀ ਪਾਰਟੀ ਦੀ ਮਸ਼ੀਨ ਚੋਂ ਨਿਕਲ ਕੇ ਦੁੱਧ ਧੋਤੇ ਹੋ ਜਾਣਗੇ? So these are the questions. And ਅੱਜ ਕੱਲ ਤਾਂ ਫਰੀਡਮ ਆਫ ਸਪੀਚ ਹੈ ਹੀ ਨਹੀਂ। ਜਦੋਂ ਬੋਲਦੇ ਆ, ਨਾਲ ਦੇ ਵੀ ਕਹਿ ਦਿੰਦੇ ਕਿ ਛੱਡ ਯਾਰ, ਕਿਹੜੇ ਚੱਕਰ 'ਚ ਪਿਆ, ਐਵੇਂ ਹੀ ਤੈਨੂੰ ਤੰਗ ਕਰੂਗੇ। ਪਰ ਕੋਈ ਨਹੀਂ, ਗੱਜਣਾ ਪੈਂਦਾ ਹੱਕ ਨਾਲ, ਹੱਕ ਸੱਚ ਦੀ ਲੜਾਈ ਲੜਨੀ ਪੈਂਦੀ ਹੈ। ਜਿਹੜੇ ਲੜਦੇ ਆ, ਉਹਨਾਂ ਦੇ ਇਤਿਹਾਸ ਦੇ ਪੰਨਿਆਂ ਤੇ ਨਾਮ ਆਉਂਦਾ। ਔਰ ਮੈਨੂੰ ਤਾਂ ਐ ਲੱਗਦਾ ਸਾਰੀਆਂ ਪਾਰਟੀਆਂ ਨਿਕੰਮੀਆਂ ਨੇ। ਹੁਣ ਤਾਂ ਉਹੀ ਵੇਲਾ ਆਇਆ ਲੱਗਦਾ ਕਿ ਤਖਤ ਉਲਟਾਏ ਜਾਣਗੇ ਤੇ ਤਾਜ ਹਵਾ 'ਚ ਉਡਾਏ ਜਾਣਗੇ। ਲੋਕਾਂ ਨੂੰ ਆਪਣੇ ਕੰਟਰੋਲ 'ਚ ਸਭ ਕੁਝ ਲੈਣਾ ਪੈਣਾ। ਬਟ ਹਾਰਡ ਟਾਈਮ ਜਦੋਂ ਆਉਂਦਾ, ਉਸ ਤੋਂ ਬਾਅਦ ਜਦ ਲੋਕੀ ਮਿਹਨਤ ਕਰਦੇ ਆ, ਜਦ ਲੋਕ ਜੁੜਦੇ ਆ, ਇਕੱਤਰਿਤ ਹੁੰਦੇ ਆ, ਹਾਰਡ ਟਾਈਮ ਤੋਂ ਬਾਅਦ ਚੰਗਾ ਸਮਾਂ ਵੀ ਆਉਂਦਾ। ਪੰਜਾਬ ਨਾਲ ਬੜੀ ਵਾਰ ਹੋਇਆ। ਲੇਕਿਨ ਸਵਾਲ ਇਹ ਨੇ, ਡਰ ਇਹ ਆ ਡਰ ਇਹ ਹੈ ਕਿ ਪੰਜਾਬ ਦੀਆਂ ਗਰਾਊਂਡਾਂ ਵਿੱਚ, ਪੰਜਾਬ ਦੀਆਂ ਸੱਥਾਂ ਵਿੱਚ ਨੌਜਵਾਨੀ ਨਜ਼ਰ ਨਹੀਂ ਆਉਂਦੀ। ਪਿੰਡਾਂ ਦੀ ਖਾਸ ਕਰਕੇ ਗੱਲ ਕਰਦਾ ਕਿ ਪਿੰਡਾਂ ਦੇ ਖੇਡ ਮੈਦਾਨਾਂ 'ਚ ਜਵਾਨੀ ਨਜ਼ਰ ਨਹੀਂ ਆਉਂਦੀ। ਸਰਕਾਰ ਗਲਾਡਾ ਲਈ ਲੈਂਡ ਐਕਵਾਇਰ ਕਰਨ ਨੂੰ ਫਿਰਦੀ ਹੈ, ਪਰ ਉੱਥੇ ਰਹਿਣਗੇ ਕੌਣ? ਹਰਿਆਣੇ ਤੋਂ, ਯੂਪੀ ਤੋਂ ਬੰਦੇ ਆ ਕੇ ਰਹਿਣਗੇ, ਪੰਜਾਬੀ ਤਾਂ ਬਾਹਰ ਜਾਈ ਜਾਂਦੇ, ਉਹਨਾਂ ਨੂੰ ਕੋਈ ਰੋਕਦਾ ਨਹੀਂ ਪਿਆ। ਚਲੋ ਆਹ ਤੁਹਾਨੂੰ ਤਸਵੀਰ ਦਿਖਾ ਰਿਹਾ ਮੈਂ, Nawanshahr ਮੁੱਖ ਮਾਰਗ, ਮੁੱਖ ਬਾਜ਼ਾਰ, ਇਹ ਪਾਣੀ ਉਹ ਪਾਣੀ ਹੋਇਆ ਪਿਆ। ਤਰਪਾਲਾਂ ਜਦੋਂ ਭਰ ਜਾਂਦੀਆਂ ਫਿਰ ਹਵਾ ਦਾ ਬੁੱਲਾ ਆਉਂਦਾ ਬਹੁਤ ਤੇਜ਼ ਤੇ ਪਾਣੀ ਫਿਰ ਹੇਠਾਂ ਡਿੱਗਦਾ ਤੇ ਉਸ ਤੋਂ ਬਾਅਦ ਤਰਪਾਲ ਜਿਹੜੀ ਹੈ ਉਹ ਖਾਲੀ ਹੋ ਜਾਂਦੀ ਹੈ। ਵੈਸੇ ਵੀ ਇਹ ਦੁਕਾਨਾਂ ਵਾਲੇ ਦੁਖੀ ਬਹੁਤ ਆ, ਇੱਥੇ ਸੀਵਰੇਜ ਦਾ ਪਾਣੀ ਬਹੁਤ ਲੀਕ ਕਰਦਾ। ਸੋ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਮੁੱਖ ਮਾਰਗ, ਤੇ ਇਧਰੋਂ ਅਸੀਂ ਫਿਰ ਹੁਣ ਯੂ ਟਰਨ ਲੈ ਲੈਣਾ ਵਾਪਸ। ਆਹ ਲੈ ਠੇਕੇ ਮੂਹਰੇ ਦੇਖ ਕਿੰਨੀ ਸਤਲੁਜ ਰੈਸਟੋਰੈਂਟ ਠੇਕਾ, ਇਹਦੇ ਮੂਹਰੇ ਰੌਣਕ ਨਹੀਂ ਕਦੀ ਟੁੱਟਦੀ। ਸਤਲੁਜ ਵਾਲਿਆਂ ਦਾ ਪਨੀਰ ਬੜਾ ਸਵਾਦ ਆ, ਖਾ ਕੇ ਆਉਂਦੇ ਆ ਆਪਣੇ ਭਰਾ ਨੇ। ਸੋ ਵੇ ਟੂ ਗੋ ਕਰ ਦਈਏ ਰੈਪ ਅਪ ਕਿ ਚੱਲਣ ਦੀ। ਕਮੈਂਟ ਕੀ ਕੀ ਆ ਰਹੇ ਆ?
ਸੁਰਿੰਦਰ ਸਾਹਨੀ ਹਰਿਆਣੇ ਤੋਂ ਦੇਖ ਰਹੇ।
ਹਰਿਆਣੇ ਤੋਂ ਵੀ ਦੇਖਿਆ ਜਾ ਰਿਹਾ ਸਾਨੂੰ ਵੀ, ਹਰਿਆਣੇ ਤੋਂ ਦੇਖਿਆ ਜਾ ਰਿਹਾ। ਹਰਿਆਣਾ ਪੰਜਾਬ ਕਿਸਾਨੀ ਅੰਦੋਲਨ 'ਚ ਬੜਾ ਪਿਆਰ ਦੇਖਿਆ, ਪਰ ਲੀਡਰ ਸ਼ਰਾਰਤ ਕਰਕੇ ਉਹ ਪਿਆਰ ਨੂੰ ਵਿਗਾੜਨ 'ਚ ਵੀ ਲੱਗੇ ਹੋਏ ਆ। And but I must say ਜੋ ਬੈਂਸ ਭਰਾਵਾਂ ਨੇ ਆਵਾਜ਼ ਚੱਕੀ ਸੀ, ਰਾਇਲਟੀ ਜ਼ਰੂਰ ਚਾਹੀਦੀ ਆ ਪੰਜਾਬ ਨੂੰ ਜਿਹੜੀ ਰਿਪੇਰੀਅਨ ਲਾਅ ਦੇ according. I love Haryana, people from Haryana ਜਿੰਨੇ ਵੀ ਸਾਨੂੰ ਵੇਖ ਰਹੇ ਨੇ, I love them, but royalty ਜ਼ਰੂਰ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਨੇ ਆਉਣ ਵਾਲੇ ਦੇ ਸਮੇਂ 'ਚ ਮੈਨੂੰ ਲੱਗਦਾ ਕਿ 5 ਲੱਖ ਕਰੋੜ ਦੇ ਥੱਲੇ ਕਰਜ਼ੇ ਦੇ ਥੱਲੇ ਆ ਜਾਣਾ, ਤਾਂ ਇੱਥੇ ਤਰੱਕੀ ਸੁਆਹ ਹੋਣੀ ਆ, ਪਾਕਿਸਤਾਨ ਵਰਗੇ ਹਾਲਾਤ ਬਣ ਜਾਣੇ ਆ। ਕੋਈ ਸੋਚ ਹੀ ਨਹੀਂ ਰਿਹਾ, ਸਮਾਂ ਟਪਾਉਂਦੇ, ਜਿਹੜਾ ਆਉਂਦਾ ਸਮਾਂ ਟਪਾ ਦਿੰਦਾ। ਇਹ Nawanshahr ਸਬਜ਼ੀ ਮੰਡੀ ਦੇ ਨਜ਼ਦੀਕ ਅਸੀਂ ਪਹੁੰਚ ਗਏ ਹਾਂ ਐਂਡ ਵੈਰੀ ਸੂਨ, ਅੱਜ ਬਹੁਤ ਜਲਦੀ ਜਿਹੜੀਆਂ ਇਹ ਦੁਕਾਨਾਂ ਬੰਦ ਹੋ ਗਈਆਂ। UAE ਤੋਂ ਵੀ ਭਰਾ ਦੇਖ ਰਹੇ ਆ, ਰਾਜਕੁਮਾਰ ਖੱਤਰੀ ਜੀ ਦੇਖ ਰਹੇ ਆ, ਕੈਨੇਡਾ ਤੋਂ ਦੇਖ ਰਹੇ ਨੇ, ਰੁੜਕੀ ਮੁਗਲਾਨ ਤੋਂ ਦੇਖ ਰਹੇ ਨੇ, ਔਰ ਇਧਰ ਹੈ ਇੰਗਲੈਂਡ ਤੋਂ ਵੀ ਦੇਖ ਰਹੇ ਨੇ ਭਰਾ ਸਾਡੇ, ਭੈਣਾਂ ਸੈਕਰਾਮੈਂਟੋ ਤੋਂ ਵੀ ਦੇਖ ਰਹੇ।
ਇੰਗਲੈਂਡ ਤੋਂ ਦੇਖ ਰਹੇ ਭਰਾ।
ਹੁਣ ਯੂਕੇ, ਕੱਲ ਮੈਂ ਵੀਡੀਓ ਪਾਈ ਸੀ ਅਮਰੀਕਾ US Sacramento ਵਿੱਚ ਅੱਜ ਵਰਲਡ ਕਬੱਡੀ ਕੱਪ ਹੋਣਾ ਹੈ।
ਦੁਨੀਆ ਦਾ ਸਭ ਤੋਂ ਵੱਡਾ ਕਬੱਡੀ ਕੱਪ ਹੋਣਾ, ਜਿੱਥੇ ਟੌਪ ਦੇ ਪਲੇਅਰ, ਟੌਪ ਦੀਆਂ ਟੀਮਾਂ ਨੇ ਆਪਣੇ ਜੌਹਰ ਦਿਖਾਣੇ, ਕਲਾ ਦੇ ਜੌਹਰ ਦਿਖਾਣੇ ਆ, ਜੱਫੇ ਲੱਗਣੇ ਆ, ਰੇਡਾਂ ਪੈਣੀਆਂ, ਕੂਕਾਂ ਅਸਮਾਨੀ ਚੜ੍ਹਨੀਆਂ ਨੇ, ਉੱਥੇ ਵੀ ਮਿੱਟੀ ਉੱਡਣੀ ਹੈ, ਪਰ ਉਹ ਉਹਨਾਂ ਦੀ ਉੱਡਣੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ। ਭਿੜਨਾ ਅੱਜ ਯੋਧਿਆਂ ਨੇ, ਅੱਜ ਜਿਹੜੇ ਸਟਾਰ ਪਲੇਅਰ ਨੇ ਉਹਨਾਂ ਨੇ ਆਪਸ 'ਚ ਭਿੜਨਾ, ਪਰ ਭਿੜਨਾ ਪੁਆਇੰਟ ਲੈਣਾ, ਖੇਡ ਮੈਦਾਨ 'ਚ ਭਿੜਨਾ ਖੇਡ ਦੀ ਭਾਵਨਾ ਨਾਲ। ਔਰ ਜਦੋਂ ਇਸ ਤਰੀਕੇ ਪ੍ਰਦੇਸਾਂ ਵਿੱਚ ਆਪਣੀ ਲੈਗੇਸੀ ਸਾਂਭੀ ਜਾਂਦੀ ਹੈ ਤਾਂ ਮਾਣ ਹੁੰਦਾ, ਦਿਲ ਖੁਸ਼ ਹੁੰਦਾ ਪ੍ਰਵਾਸੀ ਪੰਜਾਬੀਆਂ ਤੇ, ਜਿਨ੍ਹਾਂ ਨੇ ਬਾਹਰ ਜਾ ਕੇ ਵੀ ਆਪਣੀ ਕੌਮੀ ਖੇਡ ਨੂੰ ਨਹੀਂ ਛੱਡਿਆ, ਆਪਣੀ ਕੌਮੀ ਖੇਡ ਨੂੰ ਸੀਨੇ ਨਾਲ ਲਾ ਕੇ ਰੱਖਿਆ। ਚਲਿਏ ਜੀ, ਕਰ ਦਈਏ ਰੈਪ ਅਪ। ਸੋ ਦਿਓ ਇਜਾਜ਼ਤਾਂ ਜੀ। ਇੱਕ ਵਾਰੀ ਉਧਰ ਚੰਡੀਗੜ੍ਹ ਰੋਡ ਤੇ ਦੇਖ ਲੈਂਦੇ, ਉਧਰ ਮੈਨੂੰ ਪਤਾ ਲੱਗਾ ਸੀ ਕਹਿੰਦੇ ਕਿ ਸ਼ਾਇਦ ਕੋਈ ਦਰਖਤ ਡਿੱਗਿਆ। ਸੋ ਆਪਾਂ ਸਿਰਫ 2-4 ਮਿੰਟ ਦਾ ਹੋਰ live ਕੰਟੀਨਿਊ ਕਰਨਾ, ਉਸ ਤੋਂ ਬਾਅਦ ਰੈਪ ਅਪ ਕਰ ਦੇਣਾ ਜੀ। ਸੋ ਤੁਸੀਂ ਸਾਥ ਬਣਾ ਕੇ ਰੱਖਿਆ ਕਰੋ, ਆਸ਼ੀਰਵਾਦ ਬਣਾ ਕੇ ਰੱਖਿਆ ਕਰੋ। ਬਹੁਤੇ ਲੋਕ ਸਾਡੇ ਬਾਰੇ ਬਹੁਤ ਕੁਝ ਕਹਿਣਗੇ, ਪਰ ਮੈਂ ਰੱਬ ਤੋਂ ਡਰ ਕੇ ਕਹਿੰਦਾ, ਬੜੀ ਵਾਰ ਉਹ ਲੋਕਾਂ ਦੇ ਵੀ ਕੰਮ ਕਰਾਈਦੇ ਆ ਜਿਨ੍ਹਾਂ ਲੋਕਾਂ ਨੂੰ ਮੈਂ ਪਰਸਨਲੀ ਜਾਣਦਾ ਕਿ ਸਾਡੇ ਬਾਰੇ ਉਹਨਾਂ ਨੇ ਬਹੁਤ ਚੰਗਾ ਮਾੜਾ ਬੋਲਿਆ, ਪਰ ਫਿਰ ਵੀ ਅਸੀਂ ਕਿਉਂਕਿ ਧੰਨ ਸੇਵਾ ਹੈ, ਕਿਉਂਕਿ ਅਸੀਂ ਖੁਦ ਨੂੰ ਰੱਬ ਵੱਲੋਂ ਇਹ ਦਿੱਤੀ ਹੋਈ ਡਿਊਟੀ ਮੰਨਦੇ ਹਾਂ, ਸਾਨੂੰ ਦਿੱਤੀ ਹੋਈ ਡਿਊਟੀ ਮੰਨਦੇ ਹਾਂ, ਇੱਕ ਜ਼ਰੀਆ ਮੰਨਦੇ ਹਾਂ। ਕੋਈ ਹੈਂਕੜਬਾਜੀ, ਕੋਈ ਹੰਕਾਰ ਨਹੀਂ, ਕੋਈ ਈਗੋ ਨਹੀਂ ਹੈ। ਔਰ ਜਦੋਂ ਕੋਈ ਸਾਨੂੰ ਕਾਲ ਕਰਦਾ, ਮਨ 'ਚ ਇਹੀ ਭਾਵ ਹੁੰਦੇ ਆ ਕਿ ਧੰਨਵਾਦ, ਤੁਸੀਂ ਸਾਨੂੰ ਚੁਣਿਆ ਕਿ ਅਸੀਂ ਤੁਹਾਡੀ ਮੁਸੀਬਤ 'ਚ ਤੁਹਾਡੇ ਨਾਲ ਆ ਕੇ ਖੜੀਏ। ਔਰ ਧੰਨਵਾਦ ਰੱਬ ਦਾ ਕਿ ਰੱਬ ਨੇ ਸਾਨੂੰ ਇਸ ਕਾਬਿਲ ਸਮਝਿਆ ਕਿ ਸਾਡੇ ਪਰਿਵਾਰਕ ਜੀ ਸਾਨੂੰ ਕਾਲ ਕਰਦੇ ਆ। ਸਭ ਤੋਂ ਔਖੀ ਘੜੀ ਜਦੋਂ ਉਹਨਾਂ ਦੀ ਸਭ ਪਾਸੇ ਆਸ ਖਤਮ ਹੋ ਜਾਂਦੀ ਹੈ, ਫਿਰ ਉਹ ਸਾਨੂੰ ਕਾਲ ਕਰਦੇ ਆ। ਤਾਂ ਇਹ ਵੀ ਰੱਬ ਦਾ ਧੰਨਵਾਦ ਹੈ ਕਿ ਉਹਨਾਂ ਨੇ ਸਾਨੂੰ ਇੰਨੇ ਜੋਗੜੇ ਕੀਤਾ। ਔਰ ਉਹ ਤੁਸੀਂ ਜਿਹੜੇ ਦੇਖ ਰਹੇ ਹੋ, ਕਿਉਂਕਿ ਤੁਹਾਡੇ 'ਚ ਰੱਬ ਵਸਦਾ। ਮੇਰੇ ਡੈਡੀ ਹਮੇਸ਼ਾ ਕਹਿੰਦੇ ਕਿ ਸੰਗਤ 'ਚ ਰੱਬ ਵਸਦਾ, ਲੋਕਾਂ 'ਚ ਰੱਬ ਵਸਦਾ, ਪਰ ਤੁਸੀਂ ਤਾਂ ਮੇਰੇ ਪਰਿਵਾਰਕ ਜੀ ਹੋ। ਸੋ ਤੁਹਾਡਾ ਬਹੁਤ ਪਿਆਰ ਮਿਲਦਾ, ਤੁਹਾਡਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ, ਤਾਂ ਘਬਰਾਉਣ ਦੀ ਲੋੜ ਨਹੀਂ। ਪਰ ਕਈ ਵੇਲੇ ਮੈਨੂੰ ਲੋਕ ਕਹਿੰਦੇ ਕਿ ਹੁਣ ਸਾਡਾ ਪਰਿਵਾਰਕ ਵਾਲਾ ਜੋ ਐਕਚੁਅਲੀ ਪਹਿਲਾਂ ਤਾਂ ਸਲੋਗਨ ਸੀ, ਉਦੋਂ ਪਤਾ ਨਹੀਂ ਸੀ, ਹੁਣ ਤਾਂ ਇਹ ਸਾਂਝ ਹੋ ਗਈ ਨਾ, ਹੁਣ ਤਾਂ ਮੁਹੱਬਤ ਹੋ ਗਈ। ਤੇ ਬਹੁਤ ਸਾਰੇ ਲੋਕ ਹੁਣ ਕਰਨ ਲੱਗ ਪਏ, ਬਟ ਕੋਈ ਗੱਲ ਨਹੀਂ। ਦੇਖੋ, ਫੀਲਿੰਗ ਤਾਂ ਕਿਤੇ ਕਿਤੇ ਆਉਂਦੀ ਨਾ, ਕਹਿਣ ਨੂੰ ਤਾਂ ਸਾਰੇ ਹੀ ਤੁਹਾਡਾ ਕਿਹਾ ਹੋਇਆ ਸ਼ਬਦਾਂ ਨੂੰ ਚੱਕ ਸਕਦੇ ਆ, ਲੇਕਿਨ ਅੰਦਰੋਂ ਫੀਲਿੰਗ ਨਹੀਂ ਆਉਂਦੀ ਬਹੁਤਿਆਂ ਦੇ। ਸੋ ਅੱਜ ਬੱਬੂ ਮਾਨ ਹੁਣੀ ਵੀ ਆਏ ਸੀਗੇ, ਉਹਨਾਂ ਨਾਲ ਵੀ ਗੱਲਬਾਤ ਹੋਈ, ਆਫ ਕੈਮਰਾ ਵੀ ਗੱਲਬਾਤ ਹੋਈ, ਥੋੜਾ ਟਾਈਮ ਬੈਠੇ ਅਸੀਂ, ਜ਼ਿਆਦਾ ਸਮਾਂ ਨਹੀਂ। ਮੈਂ ਵੀ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਮੈਂ ਸਕ੍ਰਿਪਟ ਲਿਖੀ ਹੋਈ ਹੈ 2-4, ਤੇ ਫਿਰ ਗੱਲ ਗੋਲ ਜੀ ਕਰ ਗਏ ਉਹ। ਪਹਿਲਾਂ ਕਹਿੰਦੇ ਕਿ ਜੇ ਕੋਈ ਟੈਲੈਂਟਡ ਬੰਦਾ ਹੈਗਾ ਭੇਜ ਦਿਓ ਸਾਡੇ ਕੋਲ। ਮੈਂ ਕਿਹਾ ਜੀ ਮੈਂ ਹੀ ਦੋ ਕੁ ਸਕ੍ਰਿਪਟਾਂ ਲਿਖੀਆਂ, ਮੈਂ ਹੀ ਕਰੈਕਟਰ ਆਰਟਿਸਟ ਬਣ ਜਾਊਂਗਾ। ਫਿਰ ਕਹਿੰਦੇ ਭੇਜ ਦਿਓ, ਪਰ ਉਹ ਤਾਂ ਐਂ ਹੀ ਹੋ ਗਿਆ ਕਿ ਉਹ ਚੰਦਰਮਾ ਆ, ਚੰਦਰਮਾ ਤੇ ਜਾਣਾ, ਪਰ ਜਾਣਾ ਕਿੱਦਾਂ ਪਤਾ ਨਹੀਂ। ਸੁਪਨੇ 'ਚ ਮਿਲ ਲਾਂਗੇ ਬੱਬੂ ਮਾਨ ਉਹਨਾਂ ਨੂੰ ਵੀ, ਕਹਿੰਦੇ ਕਿ ਭੇਜ ਦਿਓ, ਸਾਂਭ ਲਿਆਂਗੇ, ਮਿਲ ਲਾਂਗੇ, ਪਰ ਮਿਲਣਾ ਕਿਵੇਂ ਆ, ਗੱਲ ਕਿਵੇਂ ਹੋਣੀ ਆ। ਸੋ ਵੱਡੇ ਬੰਦੇ, ਵੱਡੀਆਂ ਗੱਲਾਂ ਜਿਹੜੀਆਂ ਸਮਝ ਤੋਂ ਬਾਹਰ, ਪਰ ਜੇ ਪੈਸਾ ਖਰਚ ਲਓ ਫਿਰ ਸਭ ਕੁਝ ਮਿਲਣ ਨੂੰ ਤਿਆਰ। ਕਿਉਂ ਬਈ? ਇਹ ਸਭ ਪੈਸੇ ਦੀ ਖੇਡ ਹੈ, ਪੈਸਾ ਫੇਕ ਤਮਾਸ਼ਾ ਦੇਖ। ਏਦਾਂ ਵੀ ਨਹੀਂ ਕਿ ਆਪਾਂ ਕਦੀ ਉਹਨਾਂ ਦੇ ਫੈਨ ਨਹੀਂ ਰਹੇ, ਫੈਨ ਹੈਗੇ, ਅੱਜ ਵੀ ਫੋਟੋ ਪਾਵਾਂਗੇ ਉਹਨਾਂ ਨਾਲ ਜਿਹੜੀ ਪਰਸਨਲ ਆ। ਬਟ ਇੰਨੀ ਗੱਲ ਮੈਨੂੰ ਸਮਝ ਲੱਗੀ, ਕਿਸੇ ਸਮੇਂ ਮੈਂ ਬੜਾ ਐਕਸਾਈਟਡ ਹੁੰਦਾ ਸੀਗਾ। ਦੇਖੋ ਉਮਰ ਉਮਰ ਦਾ ਖੇਡ ਹੈ। ਬੰਦੇ ਕਹਿੰਦੇ ਕਿ ਪਹਿਲਾਂ ਜਿਹੜੇ ਤਜਰਬੇਕਾਰ ਬੰਦੇ ਆ, ਕਹਿੰਦੇ ਪਹਿਲਾਂ ਮੇਲੇ 'ਚ ਜਾਂਦੇ ਸੀਗੇ, ਸਮਾਨ ਖਰੀਦਣ ਦੀ ਔਕਾਤ ਨਹੀਂ ਸੀ। ਹੁਣ ਮੇਲੇ 'ਚ ਜਾਂਦੇ ਆ, ਸਮਾਨ ਖਰੀਦਣ ਨੂੰ ਦਿਲ ਨਹੀਂ ਕਰਦਾ। ਕਿਉਂ? ਸ਼ੌਂਕ ਮਰ ਗਏ। ਸੋ ਉਹੀ ਬੱਬੂ ਮਾਨ ਵਾਲੀ ਗੱਲ ਕਰੀਏ, ਕਿਸੇ ਟਾਈਮ ਮੇਰੇ ਮਨ 'ਚ ਦੀਵਾਨਗੀ ਸੀ, ਲੇਕਿਨ ਅੱਜ ਬੈਠੇ ਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਅੱਜ ਬੈਠੇ ਆ, 10 ਮਿੰਟ ਗੱਲਾਂ ਕੀਤੀਆਂ, ਪਰ ਕੋਈ ਐਕਸਾਈਟਮੈਂਟ ਨਹੀਂ, ਕੋਈ ਰੌਂਗਟੇ ਨਹੀਂ। ਮਤਲਬ ਜਿੱਦਾਂ ਇੱਕ ਬੰਦਾ ਨਾ ਕ੍ਰੇਜ਼ੀ ਹੁੰਦਾ, ਪਰ ਮੈਂ ਉਹ ਫੀਲਿੰਗਸ ਯੂਥ 'ਚ ਦੇਖ ਪਾ ਰਿਹਾ ਸੀ, ਨੌਜਵਾਨ ਮੁੰਡੇ ਕੁੜੀਆਂ 'ਚ ਦੇਖ ਪਾ ਰਿਹਾ ਸੀ। ਤਾਂ ਉਮਰ ਦਾ ਤਕਾਜ਼ਾ ਹੁੰਦਾ, ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਹੈ ਤੁਹਾਨੂੰ ਮਹਿਸੂਸ ਹੁੰਦਾ। ਬਾਕੀ ਜਦੋਂ ਤੁਹਾਨੂੰ ਥੋੜੀ ਬਹੁਤੀ ਕਾਮਯਾਬੀ ਮਿਲਦੀ ਹੈ, ਤੁਹਾਨੂੰ ਸਮਝ ਆਉਣ ਲੱਗ ਪੈਂਦੀ ਸਾਰੀ ਖੇਡ ਕਿ ਦੁਨੀਆ 'ਚ ਵਪਾਰ, ਟਾਰਗੇਟ, ਇਹ ਇਹੋ ਜਿਹੀ ਚੀਜ਼ ਸੈੱਟ ਕਰ ਦਿੱਤੀ ਹੈ, ਹਰ ਬੰਦੇ ਨੂੰ ਵਪਾਰ ਨਜ਼ਰ ਆਉਂਦਾ, ਹਰ ਬੰਦਾ ਬਿਜ਼ਨਸ ਕਰਨਾ ਚਾਹੁੰਦਾ, ਉਹ ਚਾਹੇ ਜਿੱਡਾ ਮਰਜ਼ੀ ਵੱਡਾ। ਹਰ ਬੰਦੇ ਨੂੰ ਇਹ ਆ ਕਿ ਮੇਰਾ ਪ੍ਰੋਡਕਟ ਵਿਕ ਜਾਵੇ, ਮੇਰਾ ਨਾਂ ਵਿਕ ਜਾਵੇ, ਮੈਂ ਕਾਮਯਾਬ ਹੋ ਜਾਵਾਂ। ਔਰ ਕਿਸੇ ਬਾਰੇ ਲੋਕ ਘੱਟ ਸੋਚਦੇ ਆ। ਸੋ ਤੁਸੀਂ ਬੜੀ ਸੋਚ ਸਮਝ ਕੇ ਫੈਸਲੇ ਲਿਆ ਕਰੋ, ਕਿਉਂਕਿ ਹਰ ਬੰਦਾ ਇਸ ਕਰਕੇ ਤੁਹਾਡੇ ਨਾਲ ਜੁੜਦਾ ਕਿ ਤੁਹਾਡੇ ਤੋਂ ਕੀ ਮੁਨਾਫਾ ਲੈ ਸਕਦਾ। ਕੋਈ ਇਸ ਕਰਕੇ ਤੁਹਾਡੇ ਨਾਲ ਨਹੀਂ ਜੁੜਦਾ ਕਿ ਤੁਹਾਨੂੰ ਕੀ ਮੁਨਾਫਾ ਦੇ ਸਕਦਾ। ਸਾਡੇ ਨਾਲ ਵੀ ਬਹੁਤੇ ਬੰਦੇ ਉਹੀ ਜੁੜਦੇ ਆ ਜਿਹੜੇ ਕਈ ਵੇਲੇ ਇਹ ਵੀ ਕਹਿੰਦੇ ਕਿ ਯਾਰ, ਕਿਉਂਕਿ ਕਈ ਵੇਲੇ ਪਤਾ ਹੁੰਦਾ ਨਾ ਬਈ ਇੱਥੇ ਆਪਾਂ ਅੜ ਗਏ ਆ, ਉਹ ਸਾਡਾ ਕਈ ਵੇਲੇ ਦਸਾਂ ਵੀਹਾਂ ਵੀ 100 ਮੰਨ ਲੈਂਦੇ ਆ। ਕਿਉਂ? ਕਿਉਂਕਿ ਸਾਨੂੰ ਪਤਾ ਉਹਨਾਂ ਨੂੰ ਸਾਡੇ ਤੱਕ ਲੋੜ ਹੁੰਦੀ ਆ, ਇਹ ਆ ਠੀਕ ਹੈ, ਇਹਨਾਂ ਨੂੰ ਨਾਰਾਜ਼ ਕਾਹਨੂੰ ਕਰਨਾ, ਇਹਨਾਂ ਨੂੰ ਨਾਲ ਰੱਖੋ, ਸਾਨੂੰ ਦਿਖਾਉਣਗੇ ਹੀ, ਸਾਡਾ ਫਾਇਦਾ ਹੋਊਗਾ। ਸੋ ਪਤਾ ਤਾਂ ਸਾਨੂੰ ਵੀ ਹੁੰਦਾ, ਰਿਐਲਿਟੀ ਪਤਾ ਲੱਗ ਜਾਂਦੀ ਹੈ ਜਿਵੇਂ ਤੁਸੀਂ ਜਵਾਨ ਨੇ। ਪਰ ਫਿਰ ਤੋਂ ਕਹਿਣਾ ਚਾਹੁੰਦਾ, ਮੈਂ ਬੜੀ ਵਾਰ ਕਹਿਣਾ, ਅੱਜ ਉੱਥੇ ਕਈ ਲੋਕ ਬੱਬੂ ਮਾਨ ਤੋਂ ਇਦਾਂ ਲਿਖਾ ਰਹੇ ਸੀ ਕਿ ਬਾਂਹ ਤੇ ਲਿਖਦੇ, ਮੈਂ ਟੈਟੂ ਬਣਾਉਣਾ। ਉੱਥੇ ਮੇਰੇ ਨਾਲ ਇੱਕ ਮੈਡਮ ਪੁਲਿਸ ਮੁਲਾਜ਼ਮ ਖੜੇ ਸੀ, ਉਹ ਕਹਿੰਦੇ ਕਿ ਆਪਣੇ ਮਾਪਿਓ ਦਾ ਵੀ ਕਦੀ ਨਾਮ ਲਿਖਾਉਣ ਬਾਰੇ ਸੋਚਿਆ? ਚਲੋ ਬਹੁਤੇ ਮੁੰਡੇ ਲਿਖਾਉਂਦੇ ਆ, ਮੁੰਡੇ ਕੁੜੀਆਂ ਦੋਨੇ ਲਿਖਾਉਂਦੇ ਆ, ਬਟ ਜਿਹੜੇ ਫੈਨਸ ਏਦਾਂ ਤਤਪਰ ਸੀ, ਇੱਕ ਦੂਜੇ ਤੋਂ ਉੱਪਰ ਉੱਪਰ ਉੱਭੜ ਕੇ ਜਾ ਰਹੇ ਸੀ ਕਿ ਲਿਖ ਦੇ ਤੇ ਉਹ ਕਿਸੇ ਦੇ ਵੱਡਾ ਲਿਖਿਆ ਗਿਆ, ਕਿਸੇ ਦੇ ਛੋਟਾ ਲਿਖਿਆ ਗਿਆ। ਹੁਣ ਉਹਨਾਂ ਨੇ ਉਹੀ ਟੈਟੂ ਬਣਾ ਲੈਣਾ, ਪਰ ਕੀ ਉਹ ਤੁਹਾਡੀ ਬਾਂਹ ਤੇ, ਵੈਸੇ ਤਾਂ ਟੈਟੂ ਬਣਾਉਣਾ ਹੀ ਨਹੀਂ ਚਾਹੀਦਾ, ਮੈਂ ਰੈਕਮੈਂਡ ਨਹੀਂ ਕਰਦਾ। ਤੁਹਾਡੀ ਮਾਂ, ਤੁਹਾਡੇ ਪਿਓ, ਤੁਹਾਡੀ ਭੈਣ, ਤੁਹਾਡੇ ਭਰਾ, ਤੁਹਾਡੇ ਬੱਚੇ, ਤੁਹਾਡੀ ਬੀਵੀ ਦਾ ਹੱਕ ਨਹੀਂ।
ਔਰ ਵੈਸੇ ਇਹ ਬਣਾਉਣੇ ਚਾਹੀਦੇ ਹੀ ਨਹੀਂ, ਪਰ ਜਿਨ੍ਹਾਂ ਨੂੰ ਸ਼ੌਂਕ ਹੈ, ਕਿਉਂਕਿ ਅੱਜ ਕੱਲ੍ਹ ਇਹ ਟ੍ਰੈਂਡ ਬਹੁਤ ਚੱਲਿਆ, ਤਾਂ ਜਿਨ੍ਹਾਂ ਦਾ ਪਹਿਲਾ ਹੱਕ ਹੈ ਉਹਨਾਂ ਦਾ ਬਣਾਓ। ਬੱਬੂ ਮਾਨ ਨੇ ਕੀ ਕਿਸ ਦੇ ਨਾਂ ਦਾ ਬਣਾਇਆ? ਉਹ ਵੀ ਆਪਣੇ ਮਾਤਾ ਪਿਤਾ ਨੂੰ ਬੜਾ ਪਿਆਰ ਕਰਦੇ ਨੇ। ਹੁਣ ਤਾਂ ਚਲੋ ਇਸ ਜਹਾਨ ਤੇ ਨਹੀਂ ਰਹੇ, ਪਰ ਉਹ ਉਹਨਾਂ ਦੀ ਜਦੋਂ ਮਰਜ਼ੀ ਇੰਟਰਵਿਊ ਸੁਣ ਲਓ ਬੱਬੂ ਮਾਨ ਦੀ, ਉਹੀ ਕਹਿੰਦੇ ਕਿ ਮੈਂ ਆਪਣੇ ਪਿਤਾ ਦਾ ਫੈਨ ਹਾਂ। ਸਲਮਾਨ ਖਾਨ ਦੀ ਗੱਲ ਸੁਣ ਲਓ ਜਦ ਕਦੀ ਵੀ, ਉਹ ਹਮੇਸ਼ਾ ਕਹਿੰਦੇ ਆ ਕਿ ਮੈਂ ਆਪਣੇ ਪਿਤਾ ਦਾ ਫੈਨ ਹਾਂ, ਪਿਤਾ ਤੋਂ ਸਭ ਕੁਝ ਸਿੱਖਿਆ, ਮੇਰੇ ਲਈ ਸਭ ਤੋਂ ਵੱਡਾ ਮੇਰਾ ਪਿਤਾ। ਔਰ ਸ਼ਾਇਦ ਇਹ ਜਦੋਂ ਅਸੀਂ ਗੱਲਾਂ ਸੁਣਦੇ, ਸਾਡੇ ਮਨ 'ਚ ਵੀ ਉਸ ਤਰ੍ਹਾਂ ਦੀ ਉਤੇਜਨਾ ਹੁੰਦੀ ਹੈ ਕਿ ਯਾਰ ਬਾਕੀ ਕਿਸੇ ਤੋਂ ਮੈਂ ਕੀ ਲੈਣਾ, ਮੇਰੇ ਮਨ ਦੇ ਵਿੱਚ ਜੋ ਭਾਵ ਨੇ, ਮੇਰੇ ਲਈ ਸਭ ਤੋਂ ਵੱਡਾ ਮੇਰਾ ਪਿਓ। ਕਈ ਵੇਲੇ ਲੋਕ ਕਹਿੰਦੇ ਕਿ ਯਾਰ ਇਹਦਾ ਤੁੱਕਾ ਲੱਗ ਗਿਆ ਆ, ਗੱਡੀਆਂ ਲਈ ਫਿਰਦੇ ਆ, ਪਤਾ ਨਹੀਂ ਕਿੰਨੇ ਪੈਸੇ ਫੇਸਬੁੱਕ ਤੋਂ ਕਮਾਈ ਜਾਂਦੇ ਖਬਰਾਂ ਲੈ ਕੇ। ਤਾਂ ਟੂ ਬੀ ਵੈਰੀ ਓਨੈਸਟ, 1 ਰੁਪਈਆ ਨਹੀਂ ਮੈਂ ਕਦੀ ਖਰਚਿਆ, ਸਭ ਖਰਚਾ ਮੇਰਾ ਬਾਪ ਕਰਦਾ। ਤਾਂ ਮੈਂ ਤਾਂ ਜੇ ਕਦੀ ਟੈਟੂ ਬਣਾਉਂਗਾ ਤਾਂ ਬਾਪ ਦੇ ਨਾਂ ਦਾ ਬਣਾਉਂਗਾ, ਕਿਉਂਕਿ ਉਹਨੂੰ ਅਸੀਂ ਲਿਬੜੇ ਤਿਬੜੇ ਵੀ ਚੰਗੇ ਲੱਗਦੇ ਸਾਡੇ ਮਾਂ ਪਿਓ ਨੂੰ। ਅਸੀਂ ਚਾਹੇ ਲੱਖ ਗਲਤ ਹੋ ਜਾਈਏ, ਅਖੀਰ ਉਨੀ ਸਾਡੇ ਨਾਲ ਉਨੀ ਹੀ ਖੜਨਾ, ਹੋਰ ਕਿਸੇ ਦੇ ਨਹੀਂ ਖੜਨਾ। ਸੋ ਆਪਣੇ ਮਾਤਾ ਪਿਤਾ ਨੂੰ ਜ਼ਿਆਦਾ ਰਿਸਪੈਕਟ, ਜ਼ਿਆਦਾ ਪਿਆਰ ਦਿਆ ਕਰੋ, ਕਿਉਂਕਿ ਉਹ ਉਹਨਾਂ ਦਾ ਹੱਕ ਹੈ। ਕਰਦੀ ਜੀ ਰੇਪ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ, ਸਿਰ ਝੁਕਾ ਕੇ ਧੰਨਵਾਦ, ਬਹੁਤ ਬਹੁਤ ਸਤਿਕਾਰ। ਇਸੇ ਤਰੀਕੇ ਆਪਣਾ ਪਿਆਰ ਦਿੰਦੇ ਰਹੋ, ਇਸੇ ਤਰੀਕੇ ਭਰੋਸਾ ਕਰਦੇ ਰਹੋ, ਤੁਹਾਡਾ ਭਰੋਸਾ ਕਦੇ ਡਿੱਗਣ ਨਹੀਂ ਦੇਵਾਂਗੇ, ਇਹ ਮੈਂ ਦਿਲ ਤੇ ਹੱਥ ਰੱਖ ਕੇ ਤੁਹਾਨੂੰ ਵਚਨ ਦਿੰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।